ਹਮੀਦ ਕਾਰੂ ਨੇ ਕਿਹਾ ਕਿ ਅੰਤ ਸਮੇਂ ਇੱਕ ਤੀਲਾ ਵੀ ਨਾਲ ਨਹੀਂ ਜਾਊਗਾ। ਤਦ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ, ਹੇ ਬਾਦਸ਼ਾਹ, ਤੂੰ ਇਸ ਦੇਸ਼ ਵਿੱਚ ਲੋਕਾਂ ਤੇ ਜ਼ੁਲਮ ਕਰਕੇ ਜਿਹੜੇ ਪਾਪ ਨਾਲ ਚਾਲੀ ਗਜ ਜੁੜੇ ਹੋਏ ਹਨ, ਉਹ ਤੇਰੇ ਨਾਲ ਕਿਸ ਤਰ੍ਹਾਂ ਜਾਣਗੇ? ਲੋਕਾਂ ਉੱਤੇ ਕੀਤੇ ਜ਼ੁਲਮਾਂ ਦੇ ਸਦਕਾ ਤੂੰ ਨਰਕਾਂ ਵਿੱਚ ਪੈ ਕੇ ਬਹੁਤ ਦੁੱਖ ਪਾਵੇਂਗਾ। ਇਹ ਤੇਰਾ ਪਾਪਾਂ ਨਾਲ ਇਕੱਠਾ ਕੀਤਾ ਹੋਇਆ ਧਨ ਤੇਰੇ ਹੋਰ ਵਾਰਸ ਲੈ ਜਾਣਗੇ ਤੇ ਤੂੰ ਨਰਕਾਂ ਵਿੱਚ ਪਿਆ ਤੜਫੇਂਗਾ। ਇਸ ਗੱਲ ਤੇ ਚੰਗੀ ਤਰ੍ਹਾਂ ਵਿਚਾਰ ਕਰ। ਜੇਕਰ ਤੂੰ ਆਪਣਾ ਭਲਾ ਚਾਹੁੰਦਾ ਤਾਂ ਇਹ ਪਾਪਾਂ ਦੀ ਕਮਾਈ ਗਰੀਬਾਂ ਲੋੜਵੰਦਾਂ ਵਿੱਚ ਵੰਡ ਦੇ। ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਕੇ ਅਤੇ ਪ੍ਰਭਾਵਸ਼ਾਲੀ ਬਚਨ ਸੁਣ ਕੇ ਹਮੀਦ ਕਾਰੂ ਨੇ ਬੇਨਤੀ ਕੀਤੀ, ਹੇ ਅੱਲਾ ਦੇ ਪਿਆਰੇ ਦਰਵੇਸ਼, ਜੋ ਕੁਝ ਪਿੱਛੇ ਬੀਤ ਗਿਆ ਸੋ ਬੀਤ ਗਿਆ। ਹੁਣ ਤੁਸੀਂ ਮੈਨੂੰ ਉਪਦੇਸ਼ ਦਿਓ ਜਿਸ ਨਾਲ ਮੈਨੂੰ ਖੁਦਾ ਉੱਤੇ ਨਿਸ਼ਚਾ ਹੋ ਜਾਵੇ ਤੇ ਮੈਂ ਉਸ ਰਾਹ ਉੱਤੇ ਚੱਲਾਂ। ਉਸ ਦੀ ਸ਼ਰਧਾ ਪੂਰਵਕ ਬੇਨਤੀ ਸੁਣ ਕੇ ਗੁਰੂ ਸਾਹਿਬ ਜੀ ਨੇ ਨਸੀਹਤਨਾਮਾ ਉਚਾਰਨ ਕੀਤਾ ਤੇ ਕਿਹਾ, ਨੇਕ ਕਮਾਈ ਕਰ ਜੋ ਖੁਦਾ ਕਹਿੰਦਾ ਹੈ। ਪਾਪ ਦੀ ਕਮਾਈ ਦੇ ਨਾ ਹੀ ਕਰੋੜਾਂ ਰਹਿਣਗੇ ਤੇ ਨਾ ਹੀ ਹਜ਼ਾਰਾਂ। ਕਿਸੇ ਗੱਲ ਦਾ ਗੁਮਾਨ।